ਗਿਣਤੀ ਚ ਯਾਰ ਹੋਰ ਐਡ ਕਰਦਾ ਗਰੁੱਪ ਗਿਆਰਾਂ ਮਾਲਟਣ ਤੇ ਪੰਧੇਰ ਮਿੱਠੀਏ। ਜੇ ਪਹਿਲਾਂ ਕਿਤੇ ਲੱਕ ਵਜੋਂ ਮੈਂ ਮਰਿਆ, ਇੰਨਾ ਵੈਰੀ ਮੇਰੇ ਬਾਅਦ ਆ ਫੇਰ ਮਿੱਠੀਏ। ਜੱਗ ਉੱਤੇ ਪੈਦਾ ਇਹ ਰਿਕਾਰਡ ਹੋਊਗਾ, ਜੱਗ ਉੱਤੇ ਪੈਦਾ ਇਹ ਰਿਕਾਰਡ ਹੋਊਗਾ, ਤੇਰੀ ਮੌਤ ਅਸੀਂ ਫੇਰ ਨਹੀਂ ਕਤੀੜ ਜਰਨੇ। ਤੇਰੀ ਮੌਤ ਅਸੀਂ ਫੇਰ ਨਹੀਂ। ਹੋ ਗੋਲੀ ਵੱਜੀ ਤੇ ਤੂੰ ਸੋਚੀ।
ਤੇ ਲਓ ਵੀ ਬਾਬੇ, ਵਲੌਗ ਆਪਾਂ ਕਰਦੇ ਆ ਸ਼ੁਰੂ ਅੱਜ ਦਾ। ਇਹ ਕਰੋ ਚੈੱਕ। ਹਾਂ, ਇਹਦਾ ਪੂਰਾ ਮਸਤੀ ਦੀ ਮੂਡ ਤੇ ਬਾਬੇ ਕੱਟੀ। ਤੇ ਇਹ ਰਹੀ ਆਪਣੀ ਮੱਝ, ਉਹ ਕੱਟ ਦੋਨੋਂ ਕੱਟੀਆਂ ਵਾ। ਤੇ ਹਨਾ ਧਾਰ ਧੂਰ ਆਪਾਂ ਚੋਲੀ ਆ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਆ ਬਾਬੇ, ਉਹ ਮੋਟਰਸਾਈਕਲ ਖੜੇ ਖੜਿਆ ਚੱਕਾ ਕਿਵੇਂ ਘੁਮਾਈਦਾ। ਕਈਆਂ ਵੀਰਾਂ ਨੂੰ ਹਨਾ ਉਹ ਚੱਕਾ ਘੁਮਾਉਣਾ ਨਹੀਂ ਆਉਂਦਾ, ਤੇ ਆਪਾਂ ਦੱਸਦੇ ਆ ਕੀ ਕਰਨਾ ਹੈ ਨਾ। ਆਹ ਗੱਡੀ ਚੈੱਕ ਕਰ ਲਓ, ਇਹ ਆਪਾਂ ਟਰੈਕਟਰ ਤੋਂ ਤੇ ਤੇ ਖੜਾਤਾ ਸੀ। ਤੇ ਬਾਕੀ ਤੁਹਾਨੂੰ ਮੈਂ ਦੱਸ ਦੇਣਾ ਕੀ ਚੱਕਰ ਆ, ਆਪਾਂ ਕੀ ਕੀ ਕਰਨਾ ਹੁੰਦਾ। ਪਹਿਲਾਂ ਮੋਟਰਸਾਈਕਲ ਨੂੰ ਕਰ ਲਓ ਸਟਾਰਟ ਬਾਬਿਓ, ਠੀਕ ਹੈ ਜੀ। ਤੇ ਪਹਿਲਾਂ ਮੈਂ ਉਹਨੂੰ ਕਰਕੇ ਦਿਖਾ ਦਿੰਦਾ ਕਿਵੇਂ ਕਰਨਾ ਵਾ। ਤੇ ਆਹ ਬਾਬੇ ਤਾਰ ਹੁੰਦੀ ਆ, ਆਹ ਇਹਦੇ ਪਲਾਸ ਪਾਇਆ ਨਾ, ਇਹਨੂੰ ਮੈਂ ਰੇਸ ਇਹਦੀ ਇੱਕ ਪਾਸੇ ਕਰ ਦੇਣੀ ਜਿੱਧਰੋਂ ਰੇਸ ਵੱਧ ਰਹੀ ਸਟਾਰਟ ਕਰਕੇ। ਤੇ ਇਹ ਚੱਕੋ, ਮੈਂ ਗੇਅਰ ਪਹਿਲਾਂ ਪਾ ਲਿਆ। ਤੇ ਲੋ ਵੀ ਬਾਬੇ, ਉਹ ਘੁੰਮਣ ਲੱਗ ਗਿਆ ਚੱਕਾ। ਵਾ ਇੰਨਾ ਹੀ ਕੰਮ ਆ। ਤੇ ਬਾਕੀ ਕਰੋ ਚੈੱਕ ਬਾਬੇ, ਇਹ ਟਾਇਰ ਇੱਕ ਪਾਸੇ ਨੂੰ ਜਾਂਦਾ ਸੀ, ਆਪਾਂ ਇੱਥੇ ਲਾ ਦਿੰਦੇ ਹਾਂ ਇੱਟ। ਤੇ ਇੱਟ ਉੱਟ ਲਾ ਕੇ ਰੇਸ ਇਹਦੀ ਹੋਰ ਵਧਾਉਂਦੇ ਆਪਾਂ, ਕਿੱਕ ਮਾਰ ਲਈਏ ਫਿਰ। ਲੋ ਵੀ ਬਾਬੇ, ਚੱਲ ਪਿਆ, ਠੀਕ ਹੈ ਜੀ। ਤੇ ਬਸ ਇੰਨਾ ਹੀ ਕੰਮ ਆ ਆਪਣਾ। ਲੋ ਵੀ ਬਾਬਿਓ, ਚੱਲ ਪੈਣਾ ਬਸ, ਇੰਨੇ ਸਲੋ ਸਲੋ ਰੇਸ ਚੱਲੀ ਜਾਣਾ ਵਾ। ਤੇ ਬਾਕੀ ਵੇਖੋ, ਵਿੱਚ ਵਿੱਚ ਦੀ ਝਟਕੇ ਜੇ ਮਾਰਦਾ, ਪਰ ਇਹਨੂੰ ਤੁਰੀ ਜਾਣਾ ਸਲੋ ਸਲੋ ਰੇਸ ਤੇ ਨਾ। ਜੇ ਨੋਰਮਲ ਰੇਸ ਕਰਨੀ ਹੈ ਨਾ ਬਾਬਿਓ, ਗੇਅਰ ਕੱਢਿਆ।
ਇਹ ਨੋਰਮਲ ਰੇਸ ਉੱਥੇ ਹੀ ਰੱਖ ਲਓ ਜਿੱਥੇ ਉਹਨੂੰ ਸਹੀ ਜਿਹੇ ਲੱਗਦਾ ਨਾ, ਮੋਟਰਸਾਈਕਲ ਬੰਦ ਨਾ ਹੋਵੇ। ਤੇ ਇੰਨਾ ਹੀ ਕੰਮ ਸੀ ਬਾਬੇ, ਬਸ ਆਹੀ ਕੰਮ ਹੁੰਦਾ, ਕੋਈ ਵੱਡਾ ਕੰਮ ਨਹੀਂ। ਤੇ ਬਾਕੀ ਆਹ ਟਰੈਕਟਰ ਕਰ ਲਓ ਚੈੱਕ। ਇਹ ਬਾਬਿਓ ਆਪਣਾ ਟਰੈਕਟਰ ਧੋ ਧੂ ਕੇ ਖੜਾ ਕੀਤਾ ਹੋਇਆ ਵਾ। ਵਲੌਗ ਦਾ ਅੱਜ ਬਾਬੇ ਆਪਾਂ ਆਹੀ ਦੱਸਣਾ ਸੀ ਕਿਵੇਂ ਖੜੇ ਖੜੇ ਚੱਕਾ ਘੁੰਮਦਾ ਵਾ। ਤੇ ਬਾਕੀ ਵਲੌਗ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਆਪਾਂ ਮਿਲਦੇ ਹਾਂ ਹੁਣ ਅਗਲੇ ਵਲੌਗ ਦੇ ਵਿੱਚ।